ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਨਵੇਂ ਚੈਨਲ ਤੇ ਅੱਜ ਸਵਾਗਤ ਹੈ। ਅੱਜ ਆਪਾਂ ਕੱਟਣ ਜਾ ਰਹੇ ਹਾਂ V Shape ਗਲਾ। ਮੈਂ ਤੁਹਾਨੂੰ ਸੌਖੇ ਤਰੀਕੇ ਨਾਲ ਦੱਸੂੰਗੀ ਵੀ ਕਿੱਦਾਂ ਕੱਟਿਆ ਜਾਂਦਾ। ਦੇਖੋ, ਆਪਾਂ ਬੁਕਰਮ ਲੈ ਲੈਣੀ ਆ ਇੱਦਾਂ, ਇੱਧਰ ਨੂੰ ਲੈ ਲਓ 5 ਚਾਹੇ 5.5 ਇੰਚ। ਦੇਖੋ, ਮੈਂ 5.5 ਲਈ ਆ। ਇੱਧਰ ਨੂੰ 9 ਇੰਚ ਹੋਣੀ ਚਾਹੀਦੀ ਹੈ ਤੁਹਾਡੀ, ਇੱਧਰ ਨੂੰ 9 ਇੰਚ ਲੈ ਲਓ। ਫਿਰ ਜਿਹੜਾ ਬੰਦ ਵਾਲਾ ਪਾਸਾ ਉਹਨੂੰ ਇੱਦਾਂ ਇੱਦਾਂ ਰੱਖ ਕੇ ਆਪਦੇ ਵਾਲੇ ਪਾਸੇ, ਮਤਲਬ ਇੱਥੋਂ ਆਪਾਂ 2.5 ਇੰਚ ਜਾਂ 3 ਇੰਚ ਤੇ ਨਿਸ਼ਾਨ ਲਾਉਣਾ। ਜੇ ਤੁਸੀਂ ਮਤਲਬ ਬਾਹਲਾ ਚੌੜਾ ਨਹੀਂ ਪਾਉਣਾ ਚਾਹੁੰਦੇ ਤਾਂ 2.5 ਇੰਚ ਤੇ ਲਾ ਲਓ। ਮੈਂ 3 ਇੰਚ ਤੇ ਲਾਉਂਗੀ ਕਿਉਂਕਿ ਮੇਰਾ ਗਲਾ ਜਿਹੜਾ ਉਹ ਥੋੜ੍ਹਾ ਜਿਹਾ ਚੌੜਾ ਹੋਊਗਾ। ਥੱਲੇ ਨੂੰ ਮੇਰਾ ਗਲਾ 6.5 ਇੰਚ ਆ ਤੇ ਮੈਂ 7 ਇੰਚ ਲਾਉਂਗੀ ਕਿਉਂਕਿ ਅੱਧਾ ਇੰਚ ਜਿਹੜਾ ਆਪਣਾ ਉੱਪਰ ਆ ਜਾਂਦਾ। ਫਿਰ ਦੇਖੋ, ਬਹੁਤ ਸੌਖੇ ਤਰੀਕੇ ਨਾਲ ਇੱਥੋਂ ਐਂਚੀ ਟੇਪ ਰੱਖ ਕੇ ਇਹਨੂੰ ਇਹਦੇ ਨਾਲ ਮਿਲਾ ਦੇਣਾ ਇਸ ਤਰ੍ਹਾਂ। ਦੇਖੋ, ਬੀ ਬਣ ਗਈ। ਹੁਣ ਇੱਧਰੋਂ 1 ਇੰਚ ਦਾ ਗੈਪ ਛੱਡ ਦੇਣਾ ਇੱਦਾਂ ਹੀ। ਥੱਲੇ ਵੀ ਇਸ ਤਰ੍ਹਾਂ 1 ਇੰਚ ਦਾ ਗੈਪ ਛੱਡਣਾ। ਇਹ ਇਸ ਤਰ੍ਹਾਂ ਦਾ ਬਣ ਜੂਗਾ। ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ। ਆਹ V Shape ਗਲਾ ਬਣ ਕੇ ਤਿਆਰ ਹੋ ਗਿਆ।